ਕਿਸਾਨ ਭਰਾਵੋ, ਕਣਕ ਦੀ ਵਾਢੀ ਤੋਂ ਪਹਿਲਾਂ ਮੈਂ ਆਪਣੇ ਖੇਤ ਦੇ ਵਿੱਚ ਵੀਡੀਓ ਬਣਾ ਰਿਹਾ ਹੈਗਾ। ਮੇਰਾ ਇੱਕੋ ਹੀ ਇਹ ਪਲਾਟ ਹੈਗਾ ਜਿਹਦੇ ਵਿੱਚ ਮੈंने ਤਿੰਨ ਤਰੀਕੇ ਦੇ ਤਜਰਬੇ ਕੀਤੇ ਹੈਗੇ ਆ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਸਤੇ। ਇਹ ਵੀਡੀਓ ਥੋੜ੍ਹੀ ਲੰਬੀ ਹੋਊਗੀ, 7-8 ਮਿੰਟਾਂ ਦੀ, ਤੁਸੀਂ ਇਸ ਨੂੰ ਦੇਖ ਲਿਓ, ਕਿਉਂਕਿ ਜੇ ਜਦੋਂ ਵੀਡੀਓ ਆਪਾਂ ਕਣਕ ਬੀਜਣ ਵੇਲੇ ਬਣਾਉਣੇ ਹੈਗੇ ਆ ਜਾਂ ਮੈਂ ਖਾਲੀ ਖੇਤ 'ਚ ਖੜ੍ਹ ਕੇ ਬਣਾਊਂਗਾ ਵੱਢੇ ਬਾਅਦ, ਫਿਰ ਉਹਦੇ ਮੈਂ ਤਜਰਬੇ ਨਹੀਂ ਤੁਹਾਨੂੰ ਦਿਖਾ ਪਾਊਂਗਾ। ਕਿਉਂਕਿ ਕਣਕ ਤੁਸੀਂ ਕਿਸੇ ਵੀ ਤਰੀਕੇ ਨਾਲ ਬੀਜਦੇ ਹੋ, happy seeder, super seeder, mulching ਤਰੀਕੇ ਨਾਲ, ਛਿੱਟਾ ਦੇ ਕੇ, ਰੋਟਾਵੇਟਰ ਨਾਲ, ਨਾਰਮਲ ਡਰਿਲ ਨਾਲ, ਕਿੱਦਾਂ ਵੀ ਤੁਸੀਂ ਬਿਜਾਈ ਕਰਦੇ ਹੋ, ਇਹ ਨਦੀਨਾਂ ਦੀ ਸਮੱਸਿਆ ਵੱਖੋ ਵੱਖਰੇ ਖੇਤਾਂ ਦੇ ਵਿੱਚ ਵੱਧ ਰਹੀ ਹੈ ਦਿਨੋਂ ਦਿਨ। ਮੇਰੇ ਖੇਤ 'ਚ ਵੀ ਸਮੱਸਿਆ ਇਹ ਬਹੁਤ ਜ਼ਿਆਦਾ ਸੀ। ਮੈਂ ਇੱਥੇ ਤਿੰਨ ਤਰ੍ਹਾਂ ਦੇ ਤਜਰਬੇ ਕੀਤੇ ਆ। ਇੱਕ ਤਜਰਬਾ ਮੇਰਾ ਬਿਲਕੁਲ ਫੇਲ ਨਹੀਂ ਕਹਿ ਸਕਦੇ, ਘੱਟ ਕਾਮਯਾਬ ਹੋਇਆ। ਦੋ ਤਜਰਬੇ ਮੇਰੇ ਪੂਰੇ ਕਾਮਯਾਬ ਹੋਏ ਆ। ਇਹ ਜਿਹੜੇ ਹੈਗੇ ਆ ਤਜਰਬੇ, ਇਹ ਮੈਂ ਰਿਸਕ ਨੂੰ ਘਟਾਉਣ ਵਾਸਤੇ ਕਾਫੀ ਮਤਲਬ ਸਾਇੰਟਿਸਟ ਦੀ ਵੀ ਹੈਲਪ ਲਈ ਹੈਗੀ ਆ, ਅਤੇ ਮੇਰਾ ਤਜਰਬਾ ਉਹ ਪੂਰ ਚੜ੍ਹਿਆ ਹੈਗਾ। ਤੁਸੀਂ ਉਸ ਨੂੰ ਖੇਤ ਨੂੰ ਦੇਖ ਲਿਓ। ਜਿਹੜੀ ਇਹ ਬਿਜਾਈ ਹੋਈ ਹੈ, ਇਹ ਸਾਰੀ ਬਿਜਾਈ 2 ਨਵੰਬਰ ਤੋਂ ਲੈ ਕੇ 6 ਨਵੰਬਰ ਦੇ ਵਿੱਚ ਲਗਭਗ ਮੁਕੰਮਲ ਹੋਈ ਹੈ। ਇੱਕ ਜਿਹੜਾ ਖੇਤ ਹੈਗਾ ਉਹ 16 ਨਵੰਬਰ ਨੂੰ ਬਿਜਾਈ ਹੋਇਆ। ਮਤਲਬ ਕਿ ਜਿਹੜੇ ਏਰੀਏ ਟਾਈਮ ਦੇ ਵਿੱਚ ਵੱਧੋ ਵੱਧ ਕਣਕ ਦੀ ਬਿਜਾਈ ਹੁੰਦੀ ਹੈ, ਉਹਨਾਂ ਹੀ ਟਾਈਮਾਂ ਦੇ ਵਿੱਚ ਮੇਰਾ ਖੇਤ ਬੀਜਿਆ ਗਿਆ। ਨਾ ਹੀ ਤਾਂ ਬਹੁਤਾ ਨਜਾਇਜ਼ ਅਗੇਤਾ, ਨਾ ਹੀ ਜ਼ਿਆਦਾ ਜ਼ਿਆਦਾ ਪਛੇਤਾ। ਇਹਦਾ ਜਿਹੜਾ ਬੀਜਣ ਦਾ ਤਰੀਕਾ ਹੈਗਾ ਸਾਰਾ ਹੈਪੀ ਸੀਡਰ ਵਾਲਾ, ਤੁਹਾਡਾ ਕੋਈ ਵੀ ਹੋ ਸਕਦਾ, ਪਰ ਤੁਸੀਂ ਜਿਹੜਾ ਮੇਰੇ ਵਾਲਾ ਤਜਰਬਾ ਹੈਗਾ ਉਹਨੂੰ ਲਿਖ ਕੇ ਰੱਖ ਸਕਦੇ ਹੋ, ਉਹਨੂੰ ਤੁਸੀਂ ਕਰ ਸਕਦੇ ਹੈਗੇ ਹੋ। ਇਹ ਜਿਹੜਾ ਮੇਰਾ ਖੇਤ ਹੈ, ਇਸ ਖੇਤ ਦੇ ਵਿੱਚ ਇੰਨਾ ਕੁ ਜ਼ਿਆਦਾ ਗੁੱਲੀ ਡੰਡਾ ਹੁੰਦਾ ਸੀ ਵੀ ਕਣਕ ਦੇ ਨਾਲੋਂ ਵੱਧ ਲੱਗਦਾ ਸੀ, ਕਈ ਗੁਣਾ ਜ਼ਿਆਦਾ ਲੱਗਦਾ ਸੀ। ਕਣਕ ਪਹਿਲਾਂ ਪੱਕਦੀ ਸੀ, ਗੁੱਲੀ ਡੰਡਾ ਲੇਟ ਪੱਕਦਾ ਸੀ, ਲੇਟ ਵਾਢੀ ਕਰਾਉਣੀ ਪੈਂਦੀ ਸੀ, ਕਣਕ ਦੀ ਤੂੜੀ ਵੀ ਫਿਰ ਬਹੁਤ ਜ਼ਿਆਦਾ ਸੁੱਕੇ ਲਾਂਗੇ ਦੀ ਬਣਾਉਣੀ ਪੈਂਦੀ ਸੀਗੀ। ਮਤਲਬ ਕਿ ਸਮੱਸਿਆਵਾਂ ਸੀਗੀਆਂ। ਝਾੜ ਭਾਵੇਂ ਮੇਰਾ 60-65 ਮਣ ਫਿਰ ਵੀ ਆ ਰਿਹਾ ਸੀਗਾ, ਪਰ ਇਹ ਸਮੱਸਿਆ ਦੇ ਉੱਤੇ 2000-2500 ਰੁਪਈਏ ਤੱਕ ਦੇ ਸਪਰੇਅ ਕਰਕੇ ਵੀ ਸਮੱਸਿਆ ਕੰਟਰੋਲ ਨਹੀਂ ਹੁੰਦੀ ਸੀਗੀ, ਜਿਉਂ ਦੀ ਤਿਉਂ ਹੋ ਜਾਂਦੀ ਸੀ। ਕਿਉਂਕਿ ਗੁੱਲੀ ਡੰਡੇ ਦਾ ਇੱਕ ਛਿੱਟਾ ਜਿਹੜਾ ਹੈਗਾ ਉਹਦੇ ਵਿੱਚ ਕਈ ਸੈਂਕੜੇ ਹਜ਼ਾਰਾਂ ਬੀਜ ਹੁੰਦੇ ਨੇ, ਅਤੇ ਉਹ ਜਦੋਂ ਅੱਗੇ ਅਗਲੇ ਸਾਲਾਂ ਲਈ ਮਿੱਟੀ ਵਿੱਚ ਜਮ੍ਹਾਂ ਹੋ ਜਾਂਦਾ ਹੈਗਾ, ਅਤੇ ਫਿਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਡੇ ਅਗਲੀ ਵਾਰ ਗੁੱਲੀ ਡੰਡਾ ਨਹੀਂ ਹੋਣਾ, ਹੋਣਾ ਹੀ ਹੈਗਾ। ਭਾਵੇਂ ਤੁਸੀਂ ਅੱਗ ਲਾਉਂਦੇ ਹੋ, ਭਾਵੇਂ ਤੁਸੀਂ ਕਿਸੇ ਤਰੀਕੇ ਦੀ ਪ੍ਰੈਕਟਿਸ ਕਰਦੇ ਹੋ, ਕੋਈ ਵੀ ਦਵਾਈਆਂ ਯੂਜ਼ ਕਰਦੇ ਹੋ। ਜਿਹੜਾ ਮੇਰਾ ਪਹਿਲਾ ਐਕਸਪੈਰੀਮੈਂਟ ਆ ਉਹ ਇਸ ਖੇਤ ਵਿੱਚ ਹੋਇਆ ਕਿ 18 ਅਕਤੂਬਰ ਦੇ ਲਾਗੇ ਤੱਕ ਮੇਰਾ ਝੋਨਾ ਵੱਢਿਆ ਗਿਆ, ਮੈंने ਸਾਰੀ ਪਰਾਲੀ ਖਿਲਾਰਤੀ, ਠੀਕ ਹੈ। 20 ਤਰੀਕ ਨੂੰ ਇਸ ਖੇਤ ਦੇ ਵਿੱਚ ਪਾਣੀ ਲੱਗਿਆ ਅਤੇ ਪਾਣੀ ਦੇ ਵਿੱਚ ਅਸੀਂ 2 ਲੀਟਰ ਕਿੱਲੇ ਦੀ ਸਟੰਪ ਅਤੇ 80 ਗ੍ਰਾਮ awkira ਸਪਰੇਅ ਦੋਨਾਂ ਨੂੰ ਮਿਕਸ ਕਰ ਲਿਆ, ਘੋਲ ਬਣਾ ਲਿਆ ਅਤੇ ਪਾਣੀ ਦੇ ਨਾਲ ਨਾਲ ਹੀ ਉਹਨੂੰ ਚਲਾ ਤਾ। ਜਿੰਨੇ ਏਕੜ ਦਾ ਇਹ ਪਲੋਟ ਹੈਗਾ 28 ਕਨਾਲ ਦਾ ਲਗਭਗ, ਅਤੇ ਉਸ ਦੇ ਵਿੱਚ ਉਹਦੀ ਬਣਦੀ ਹੋਈ ਜਿਹੜੀ ਦਵਾਈ ਸੀਗੀ ਅਸੀਂ ਪਾਤੀ, ਠੀਕ ਹੈ। ਉਸ ਤੋਂ ਬਾਅਦ ਲਗਭਗ 4 ਨਵੰਬਰ ਦੇ ਲਾਗੇ ਤੱਕ, 2 ਤੋਂ ਲੈ ਕੇ 6 ਦੇ ਵਿੱਚ ਇਹਦੀ ਸਾਰੀ ਬਿਜਾਈ ਹੋਈ ਹੈਗੀ ਹੈ। ਕੁਛ ਪਲੋਟ ਆ ਜਿਹੜਾ 16-17 ਨਵੰਬਰ ਦੇ ਲਾਗੇ ਤੱਕ ਬਿਜਾਈ ਹੋਇਆ, ਉਹ ਬਾਅਦ 'ਚ ਝੋਨਾ ਵੱਢਿਆ ਗਿਆ ਸੀ। ਅਤੇ ਇਸ ਖੇਤ ਦੇ ਵਿੱਚ ਜਦੋਂ ਬਿਜਾਈ ਹੋਈ ਉਦੋਂ ਕੋਈ ਸਪਰੇਅ ਨਹੀਂ ਪਾਈ ਗਈ, ਪਹਿਲਾ ਪਾਣੀ ਹੋਇਆ ਕੋਈ ਸਪਰੇਅ ਨਹੀਂ ਪਈ ਹੈਗੀ, ਠੀਕ ਹੈ, ਪਹਿਲੇ ਪਾਣੀ ਤੋਂ ਬਾਅਦ ਕੋਈ ਸਪਰੇਅ ਨਹੀਂ ਹੋਈ ਹੈਗੀ। ਆਹ ਦੇਖ ਲਓ, ਖੇਤ ਬਿਲਕੁਲ ਨੀਟ ਐਂਡ ਕਲੀਨ ਆ। ਖੇਤ ਦੇ ਵਿੱਚ ਜੇ ਕੋਈ ਗੁੱਲੀ ਛਿੱਟਾ ਕਿਤੇ ਦਿਖਾਈ ਵੀ ਦਿੰਦਾ ਹੈਗਾ, ਜਿੱਥੇ ਬਹੁਤ ਜ਼ਿਆਦਾ ਵਿਰਲੀ ਕਣਕ ਆ ਜਾਂ ਜਿੱਥੇ ਕੋਈ ਵੱਟਾਂ ਵਾਲਾ ਏਰੀਆ, ਮਤਲਬ ਓਵਰਆਲ ਨੀਟ ਐਂਡ ਕਲੀਨ ਖੇਤ ਹੈਗਾ। ਮੈਂ ਇਹ ਨਹੀਂ ਕਹਿ ਸਕਦਾ ਵੀ ਹੁਣ ਗਾਂਹ ਨੂੰ ਇੱਥੇ ਗੁੱਲੀ ਡੰਡਾ ਨਹੀਂ ਹੋਊਗਾ, ਹਾਂਜੀ ਹੋਊਗਾ, ਇਸ ਖੇਤ ਦੇ ਵਿੱਚ ਹੋ ਸਕਦਾ, ਕਿਉਂਕਿ ਕਈ ਪਹਿਲਾਂ 3-4 ਸਾਲਾਂ ਦਾ ਜਿਹੜਾ ਸੀਡ ਬੈਂਕ ਆ ਉਹ ਧਰਤੀ ਦੇ ਵਿੱਚ ਹੀ ਹੈ, ਉਹ ਬਹੁਤ ਉੱਪਰਲੀ ਛੋਟੀ ਪਰਤ ਦੇ ਵਿੱਚੋਂ ਬੀ ਬਾਹਰ ਆਉਣ ਤੋਂ ਰੁਕਿਆ ਜਾਂ ਆ ਕੇ ਮਰ ਗਿਆ। ਜਿਹੜਾ ਪਲਾਟ ਨੰਬਰ 2 ਆ, ਤੁਸੀਂ ਵੀਡੀਓ ਵਿੱਚ ਸਾਰੀਆਂ ਕਲਿੱਪਾਂ ਦੇਖ ਰਹੇ ਹੈਗੇ ਹੋ, ਪਲਾਟ ਨੰਬਰ 2 ਦੇ ਵਿੱਚ ਮੈਨੇ ਗੁੱਲੀ ਡੰਡੇ ਨੂੰ ਉੱਗਰਨ ਦਿੱਤਾ। ਉਹਦੇ ਵਿੱਚ ਪਾਲਕ ਦੇ ਬੂਟੇ ਵੀ ਸੀਗੇ, ਉਹਦੇ ਵਿੱਚ ਜੰਗਲੀ ਜਮੀ ਤੇ ਗੁੱਲੀ ਡੰਡਾ ਦੋਨੋਂ ਹੀ ਸੀਗੇ। ਉਹ ਮੇਰਾ ਖੇਤ ਪੱਠਿਆਂ ਵਾਲਾ, ਹਰੇ ਚਾਰੇ ਵਾਲਾ ਖੇਤ ਸੀਗਾ। ਉਸ ਖੇਤ ਦੇ ਵਿੱਚ ਮੈਨੇ ਕੋਈ ਸਟੰਪ ਨਹੀਂ ਪਾਈ, ਕੁਛ ਵੀ ਨਹੀਂ ਪਾਇਆ ਹੈਗਾ। ਜਦੋਂ ਪਹਿਲਾ ਪਾਣੀ ਲੱਗਣ ਦਾ ਸਮਾਂ ਆਇਆ, ਉਹਨੂੰ ਮੈਂ ਥੋੜ੍ਹਾ ਜਿਹਾ ਪਹਿਲਾਂ ਪਾਣੀ ਲਾਇਆ। ਆਮ ਕਣਕ ਨੂੰ 25, 30, 35, 40 ਦਿਨਾਂ 'ਤੇ ਪਾਣੀ ਚਲਾ ਜਾਂਦਾ ਹੈਗਾ। ਅਸੀਂ ਉਸ ਨੂੰ 22-23 ਦਿਨਾਂ 'ਤੇ ਪਾਣੀ ਲਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਅਸੀਂ ਇੱਕ ਵੱਖਰਾ ਤਜਰਬਾ ਕਰਨਾ ਚਾਹੁੰਦੇ ਸੀ। ਉਹਦੇ ਵਿੱਚ awkira 80 ਗ੍ਰਾਮ ਅਤੇ ਲੀਡਰਾ ਜਿਹੜੀ ਉਹ ਲਗਭਗ 20 ਗ੍ਰਾਮ ਪ੍ਰਤੀ ਏਕੜ, ਕੋਈ ਉਹਦੀ ਗੂੰਦ ਨਹੀਂ ਵਰਤੀ ਹੈਗੀ। ਦੋਨਾਂ ਦਵਾਈਆਂ ਨੂੰ ਅਲੱਗ-ਅਲੱਗ ਘੋਲ ਲਿਆ, ਮਿਕਸ ਕਰ ਲਿਆ ਅਤੇ ਪਾਣੀ ਦੇ ਨਾਲ ਚੱਲਦੇ ਹੋਏ ਉੱਗਰੀ ਹੋਈ ਕਣਕ 'ਚ ਪਹਿਲੇ ਪਾਣੀ ਨਾਲ ਦਿੱਤਾ ਗਿਆ। ਵੈਰੀ ਗੁੱਡ ਕੰਟਰੋਲ ਹੋਇਆ, ਉਹ ਵੀ ਖੇਤ ਨੀਟ ਐਂਡ ਕਲੀਨ ਆ, ਉਹਦੇ ਉੱਤੇ ਵੀ ਕਿਸੇ ਵੀ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਪਈ। ਇਹ ਜਿਹੜੇ ਮੈਂ ਤੁਹਾਨੂੰ ਤਜਰਬੇ ਦੱਸ ਰਿਹਾ ਹੈਗਾ, ਇਹ ਕਿਸੇ ਵੀ ਅਦਾਰੇ ਵੱਲੋਂ ਸਿਫਾਰਿਸ਼ ਨਹੀਂ ਹੈਗੇ, ਪਰ ਇਹ ਸਪਰੇਅ ਮਾਰਕੀਟ ਵਿੱਚ ਵਿਕ ਰਹੇ ਹੈਗੇ ਆ। ਤੁਸੀਂ ਆਉਣ ਵਾਲੇ ਸਾਲਾਂ ਲਈ ਆਪਣੀ ਖੇਤੀਬਾੜੀ ਦੀ ਡਾਇਰੀ ਦੇ ਉੱਤੇ ਕਿਸੇ ਪੰਨੇ 'ਤੇ ਆਪਣਾ ਇਹ ਤਜਰਬਾ ਹੰਢਾਉਣ ਦੇ ਲਈ, ਪਰਖਣ ਦੇ ਲਈ ਆਪਣੇ ਖੇਤ ਵਾਸਤੇ ਤੁਸੀਂ ਇਹ ਜਾਣਕਾਰੀ ਨੂੰ ਆਧਾਰ ਵਜੋਂ ਵਰਤ ਸਕਦੇ ਹੈਗੇ ਹੋ। ਉਹ ਵੀ ਖੇਤ 'ਚ ਤਜਰਬਾ ਕਾਮਯਾਬ ਰਿਹਾ, ਨੀਟ ਐਂਡ ਕਲੀਨ ਆ, ਕਣਕ ਡਿੱਗੀ ਵੀ ਨਹੀਂ ਹੈਗੀ, ਫੋਟ ਵੀ ਵਧੀਆ ਹੋਈ ਹੈ, ਕੋਈ ਨੁਕਸਾਨ ਵੀ ਨਹੀਂ ਹੋਇਆ। ਉਹ 'ਚ ਮੈਂ ਮੱਕੀ ਨਹੀਂ ਲਾ ਸਕਦਾ, ਇਹਦੇ ਵਿੱਚ ਮੈਂ ਮੱਕੀ ਲਾ ਸਕਦਾ। ਇਹ ਤੁਹਾਡੀ ਚੁਆਇਸ ਇਹਦੇ ਵਿੱਚ ਇੱਕ ਹੋਰ ਬਣ ਗਈ। ਇਹ ਵੀ ਖੇਤ ਪਾਸ, ਉਹ ਵੀ ਖੇਤ ਪਾਸ। ਖੇਤ ਨੰਬਰ 3 ਹੁਣ ਕਲਿੱਪ ਚੈੱਕ ਕਰ ਲਓ। ਇਸ ਖੇਤ ਦੇ ਵਿੱਚ ਗੁੱਲੀ ਡੰਡਾ ਦਿਖਾਈ ਦੇ ਰਿਹਾ। ਇਸ ਖੇਤ ਦੇ ਵਿੱਚ ਗੁੱਲੀ ਡੰਡਾ ਪਹਿਲੇ ਪਾਣੀ 'ਤੇ ਨਹੀਂ ਉੱਗਰਿਆ। ਕਣਕ ਤੋਂ ਪਹਿਲਾਂ ਜਿਹੜਾ ਝੋਨਾ ਵੱਢਿਆ ਗਿਆ ਸੀ, ਝੋਨਾ ਵੱਢਣ ਤੋਂ ਬਾਅਦ ਪਰਾਲੀ ਖਿਲਾਰੀ ਗਈ, ਪਾਣੀ ਲਾਇਆ ਗਿਆ ਖੇਤ ਨੂੰ ਗਿੱਲ ਦੇਣ ਵਾਸਤੇ, ਤਾਂ ਉਸ ਗਿੱਲ ਦੇ ਵਿੱਚ ਸਿਰਫ ਸਟੰਪ ਵਰਤੀ ਗਈ ਸੀ। ਨਦੀਨ ਪਹਿਲੇ ਪਾਣੀ 'ਤੇ ਇੱਕ ਤਾਂ ਨਹੀਂ ਹੋਇਆ, ਪਹਿਲੇ ਪਾਣੀ ਤੋਂ ਬਾਅਦ ਵੀ ਨਹੀਂ ਹੋਇਆ, ਦੂਸਰੇ ਪਾਣੀ ਦੇ ਨੇੜੇ ਜਾ ਕੇ ਨਦੀਨ ਹੋ ਗਿਆ, ਉਦੋਂ ਕਣਕ ਵੱਡੀ ਹੋ ਗਈ, ਕੋਈ ਸਪਰੇਅ ਨਹੀਂ ਹੋਈ। ਤਾਂ ਇਹਦੇ ਵਿੱਚ ਖੇਤ ਦੇ ਵਿੱਚ ਜਿਹੜਾ ਸੈਕਿੰਡ ਫਲੱਸ਼ ਹੈਗਾ ਐਂਡ ਮਿਡ ਦਸੰਬਰ ਦਾ, ਉਹ ਉੱਗਰਿਆ ਅਤੇ ਉਹ ਕਾਫੀ ਜ਼ਿਆਦਾ ਹੁਣ ਖੇਤ ਦੇ ਵਿੱਚ ਚਮਕ ਰਿਹਾ ਹੈਗਾ। ਤਾਂ ਮੈਂ ਇਹ ਕਹੂੰਗਾ ਵੀ ਇਹ ਤਜਰਬਾ ਪਾਸ ਸੀਗਾ, ਪਰ ਪੂਰਾ ਪਾਸ ਨਹੀਂ ਸੀਗਾ। ਜੇਕਰ ਇਸ ਖੇਤ ਦੇ ਵਿੱਚ ਸੈਕਿੰਡ ਫਲੱਸ਼ ਨਾ ਉੱਗਰਦਾ ਤਾਂ ਇਹ ਖੇਤ ਤਜਰਬਾ ਵਧੀਆ ਹੋ ਜਾਣਾ ਸੀਗਾ। ਇਸ ਖੇਤ ਦੇ ਵਿੱਚ ਜੇਕਰ ਤੁਹਾਡੇ ਜਿਹੜੇ ਕਿਸਾਨਾਂ ਭਰਾਵਾਂ ਦੇ ਮਤਲਬ ਪਹਿਲੇ ਪਾਣੀ 'ਤੇ ਸਟੰਪ ਚਲਾ ਸਕਦੇ ਨੇ, ਤਾਂ ਉਹ ਉਹਨਾਂ ਜਿਹੜਾ ਪਹਿਲਾਂ ਦਾ ਪਹਿਲਾ ਫਲੱਸ਼ ਜਿਨ੍ਹਾਂ ਦੇ ਨਹੀਂ ਆਉਂਦਾ ਹੈਗਾ ਜਾਂ ਮਤਲਬ ਦੂਜੇ ਲੇਟ ਉੱਗਰਦਾ ਹੈਗਾ, ਉਹਨੂੰ ਉੱਥੇ ਇਹ ਵਰਤਿਆ ਜਾ ਸਕਦਾ। ਪਰ ਮੈਂ ਆਪਣੇ ਖੇਤ ਦੇ ਵਿੱਚ ਇਸ ਨੂੰ ਅੱਗੇ ਤੋਂ ਨਹੀਂ ਵਰਤਾਂਗਾ, ਕਿਉਂਕਿ ਇਹ ਵੇਸਟ ਆਫ ਮਨੀ ਹੈ ਮੇਰੇ ਦੇ ਲਈ। ਅਤੇ ਮੈਂ ਸਾਰੀ ਸਾਰੀ ਕਣਕ ਜਿਹੜੀ ਆ, ਕਣਕ ਬਿਨਾਂ ਪਰਾਲੀ ਨੂੰ ਸਾੜੇ ਹੈਪੀ ਸੀਡਰ ਦੇ ਨਾਲ ਬਿਜਾਈ ਕਰਦਾ। ਮੇਰੇ ਖੇਤਾਂ ਦੇ ਵਿੱਚ ਆਈ ਹੋਈ ਸਮੱਸਿਆ ਦਾ ਬਿਲਕੁਲ ਪੂਰਨ ਸਮਾਧਾਨ ਹੀ ਹੋ ਗਿਆ ਅਤੇ ਢੋਲੀਆਂ ਚੱਕਣ ਦੀ ਵੀ ਜ਼ਰੂਰਤ ਨਹੀਂ ਪਈ ਹੈਗੀ। ਜਿਹੜੇ ਕਿਸੇ ਕੰਮ ਦੇ ਵਿੱਚ ਆਪਾਂ 80% ਸਫਲਤਾ ਪ੍ਰਾਪਤ ਕਰਦੇ ਹਾਂ ਤਾਂ ਉਹਦਾ ਵੱਧੋ ਵੱਧ ਝਾੜ ਆਉਣ ਦਾ ਆਪਣੇ ਕੋਲੇ ਯੋਗ ਬਣ ਸਕਦਾ ਹੁੰਦਾ। ਇਹ ਵੀਡੀਓ ਨੂੰ ਤੁਸੀਂ ਸੁਣਿਆ, ਦੇਖਿਆ, ਤੁਹਾਡਾ ਬਹੁਤ ਧੰਨਵਾਦ। ਇਹਨੂੰ ਸਾਂਝਾ ਜ਼ਰੂਰ ਕਰਿਓ। ਆਪਣੇ ਕੀਤੇ ਹੋਏ ਤਜਰਬੇ ਮੇਰੇ ਨਾਲ ਸਾਂਝੇ ਕਰਨ ਲਈ ਮੇਰੀ ਮੇਲ ਆਈਡੀ ਤੇ ਕਮੈਂਟ ਬਾਕਸ 'ਚ ਤੇ ਇਨਬਾਕਸ ਦੇ ਵਿੱਚ ਵੀ ਆਪਣੇ ਸਾਂਝੇ ਕਰ ਸਕਦੇ ਹੋ, ਕਿਉਂਕਿ ਤਜਰਬਾ ਇੱਕ ਨੇ ਕਰਿਆ ਉਹ ਵੀ ਪਤਾ ਹੋਣਾ ਚਾਹੀਦਾ, ਜੇ ਸਫਲ ਆ, ਜੇ ਤਜਰਬਾ ਕਿਸੇ ਨੇ ਕਰਿਆ ਤਾਂ ਉਹਦੀ ਅਸਫਲਤਾ ਬਾਰੇ ਵੀ ਪਤਾ ਹੋਣਾ ਚਾਹੀਦਾ ਤਾਂ ਕਿ ਹੋਰ।